ਅਕਸਰ ਆਪਾਂ ਵੇਖਦੇ ਹਾਂ ਕਿ ਸੜਕਾਂ ਦੇ ਉੱਤੇ ਆਏ ਦਿਨ ਅਵਾਰਾ ਪਸ਼ੂ ਅਤੇ ਕੁੱਤਿਆਂ ਦੇ ਕਾਰਨ ਐਕਸੀਡੈਂਟ ਹੁੰਦੇ ਰਹਿੰਦੇ ਹਨ, ਪਰ ਤੁਹਾਨੂੰ ਦੱਸਣਾ ਚਾਹਾਂਗੇ ਜੋ ਸਟਰੀਟ ਡੌਗ ਨੇ ਉਹ ਵੀ ਕਿਤੇ ਨਾ ਕਿਤੇ ਅੱਜ ਇੱਕ ਲੇਡੀਜ਼ ਦੀ ਜਾਨ ਤੇ ਬਣ ਗਈ, ਜਦੋਂ ਉਸ ਦੇ ਮਗਰ ਤਿੰਨ ਚਾਰ ਕੁੱਤੇ ਮਗਰ ਪੈ ਗਏ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਹਾਲਤ ਇਸ ਤਰ੍ਹਾਂ ਗੰਭੀਰ ਹੋ ਗਈ ਕਿ ਉਹਨੂੰ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਆਉਣਾ ਪਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਹੜੇ ਉਹਨਾਂ ਦੇ ਜ਼ਖਮ ਨੇ, ਕਿੰਨੇ ਜ਼ਖਮ ਹੋਏ। ਇਹ ਤਾਂ ਕੁਦਰਤ ਵੱਲੋਂ ਇੱਕ ਬਚਾਅ ਰਿਹਾ ਕਿ ਮਹੱਲਾ ਨਿਵਾਸੀ ਹਨ ਜੋ ਉੱਥੇ ਪਹੁੰਚਦੇ ਹਨ, ਜਿਸ ਦੇ ਕਾਰਨ ਇਹਨਾਂ ਦੀ ਜਾਨ ਬਚੀ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਨਮਸਕਾਰ ਜੀ, ਕੀ ਹੋਇਆ ਸੀ ਇਹ ਭੈਣ ਜੀ?
ਇਹ ਜੀ ਮੈਂ ਕੰਮ ਤੇ ਜਾ ਰਹੀ ਸੀ।
ਅੱਛਾ ਜੀ।
ਕੰਮ ਤੇ ਜਾ ਰਹੀ ਸੀ, ਮੈਨੂੰ ਸੱਤ ਕੁੱਤੇ ਚਿੰਬੜ ਗਏ।
ਅੱਛਾ ਜੀ।
ਮੈਨੂੰ ਘੜੀਸਦੇ ਹੀ ਲੈ ਗਏ।
ਹੂੰ ਹੂੰ।
ਹਾਏ।
ਫਿਰ ਕਿਵੇਂ ਤੁਸੀਂ ਆਪਣੀ ਜਾਨ ਬਚਾਈ?
ਮੇਰੇ ਕੋਲ ਡੋਲੂ ਤਾ ਜੀ ਦੁੱਧ ਦਾ।
ਅੱਛਾ ਜੀ।
ਇੱਕ ਬੰਦਾ ਲੰਘਿਆ ਜਾਂਦਾ ਤਾ ਜੀ। ਉਹਨੇ ਬਸ ਮਸਾਂ ਹੀ ਬਚਾਇਆ ਮੈਨੂੰ।
ਹੂੰ।
ਜਦ ਤੱਕ ਜੀ ਉਹਨਾਂ ਨੇ ਵੱਢ ਲਿਆ ਤਾਂ ਘੜੀਸ ਘੜੀਸ ਦੇ ਲੈ ਕੇ ਜਾ ਰਹੇ ਤੇ ਮੈਨੂੰ।
ਹੂੰ।
ਹਾਏ ਰੱਬਾ, ਹਾਏ।
ਜੀ ਕੋਈ ਨਹੀਂ, ਕੋਈ ਨੀ, ਤੁਸੀਂ ਆਰਾਮ। ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇੰਨੇ ਬਦ ਤੋਂ ਬੱਤਰ ਹੋਏ ਨੇ ਕਿ ਇਹਨਾਂ ਤੋਂ ਬੋਲਿਆ ਵੀ ਨਹੀਂ ਜਾ ਰਿਹਾ। ਜ਼ਿਆਦਾ ਜਾਣਕਾਰੀ ਦੇ ਲਈ ਉਹਨਾਂ ਦੇ ਜਿਹੜੇ ਕੁੜੀ ਨੇ ਉਹ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ?
ਗੁਰਵਿੰਦਰ ਕੌਰ ਹੈ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੀ ਤੁਹਾਡੇ ਮੰਮੀ?
ਮੰਮੀ ਸੁੰਦਰ ਬਸਤੀ ਤੋਂ ਆ ਰਹੇ ਸੀ ਜੀ, ਪ੍ਰੇਮ ਬਸਤੀ 'ਚ ਕੰਮ ਕਰਨ ਜਾ ਰਹੇ ਸੀ।
ਹੂੰ ਹੂੰ।
ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਜਿਹੜੇ ਅਵਾਰਾ ਭਾਈ ਕੁੱਤੇ ਨੇ ਉਹਨਾਂ ਨੇ ਉਹਨਾਂ ਨੂੰ ਘੇਰ ਲਿਆ? ਤੁਹਾਨੂੰ ਕਦੋਂ ਪਤਾ ਲੱਗਿਆ ਇਸ ਬਾਰੇ?
ਸਾਨੂੰ ਜੀ 8 ਕੁ ਵਜੇ ਫੋਨ ਆਇਆ, ਉਦੋਂ ਪਤਾ ਲੱਗਿਆ ਵੀ ਤੁਹਾਡੀ ਮੰਮੀ ਦੀ ਹਾਲਤ ਬਹੁਤ ਖਰਾਬ ਹੈ, ਤੁਸੀਂ ਉੱਥੇ ਪਹੁੰਚੋ ਐਮਰਜੈਂਸੀ 'ਚ।
ਅੱਛਾ ਜੀ।
ਹਾਂਜੀ।
ਕਿ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਉਸ ਤੋਂ ਪਹਿਲਾਂ ਕਿ ਭਾਈ ਕਿ ਆਹ ਕੰਮ ਹੋ ਗਿਆ?
ਨਹੀਂ ਜੀ, ਸਾਨੂੰ ਫੋਨ ਆਇਆ ਨਾ ਇੱਥੋਂ, ਕਿਸੇ ਨੇ ਫੋਨ ਕਰਿਆ ਵੀ ਤੁਹਾਡੀ ਮੰਮੀ ਐਮਰਜੈਂਸੀ 'ਚ ਬਹੁਤ ਜ਼ਿਆਦਾ ਸੀਰੀਅਸ ਹੈ, ਵੀ ਤੁਸੀਂ ਆ ਜਾਓ ਹੁਣ।
ਹਾਂ ਹਾਂ। ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਫਿਰ ਆਏ?
ਹਾਂਜੀ, ਉਦੋਂ ਅਸੀਂ ਪਹੁੰਚ ਗਏ।
ਹੁਣ ਹਾਲਾਤ ਦੇਖ ਰਹੇ ਹਾਂ ਕਿ ਬਹੁਤ ਹੀ ਬਦ ਤੋਂ ਬਦਤਰ ਹੋਏ ਪਏ ਨੇ, ਥਾਂ ਥਾਂ ਤੇ ਜ਼ਖਮ ਹੋਏ ਨੇ।
ਹਾਂਜੀ, ਫਿਰ ਸਾਡੀ ਮਦਦ ਕਰੀ ਜਾਵੇ ਜੀ।
ਹਾਂਜੀ।
ਸਾਡੀ ਮੈਂ ਕਿਹਾ ਮਦਦ ਕਰੀ ਜਾਵੇ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਹਿ ਨਹੀਂ ਹੋ ਰਿਹਾ ਜਿਹੜਾ ਦਰਦ ਹੈ,
ਹਾਏ ਹਾਏ ਰੱਬਾ, ਹਾਏ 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 ਬੇਬੀ, ਹਾਏ ਹਾਏ।
ਜਿਹੜੇ ਜ਼ਖਮ ਹਨ ਉਹਦਾ ਦਰਦ ਕਿਤੇ ਨਾ ਕਿਤੇ ਸਹਿ ਨਹੀਂ ਹੋ ਰਿਹਾ। ਜਿਹੜੇ ਘਰ ਦੇ ਹਨ ਉਹ ਵੀ ਪਰੇਸ਼ਾਨ ਨੇ। ਸਾਡੇ ਨਾਲ ਹੋਰ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਇਹ ਕੋਈ ਪਹਿਲਾ ਚਾਂਸ ਨਹੀਂ ਹੋਇਆ ਕਿ ਅਵਾਰਾ ਕੁੱਤਿਆਂ ਵੱਲੋਂ ਜਿਹੜਾ ਕੋਈ ਇਸ ਨੂੰ ਵੱਢਿਆ ਗਿਆ, ਪਹਿਲਾਂ ਵੀ ਕਈ ਵਾਰ ਹੋਇਆ, ਪਰ ਸਰਕਾਰਾਂ ਜਾਂ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹ ਕੁੰਭਕਰਨ ਦੀ ਨੀਂਦ ਸੁੱਤੀਆਂ ਪਈਆਂ ਨੇ।
ਦੇਖੋ, ਮੈਂ ਸਮਝਦਾ ਕਿ ਇਹ ਸਭ ਤੋਂ ਵੱਡੀ ਨਲਾਇਕੀ ਹੈ ਪ੍ਰਸ਼ਾਸਨ ਦੇ ਨਾਲ ਨਗਰ ਕੌਂਸਲ ਦੀ, ਕਿਉਂਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕਿ ਜਿਹੜੇ ਅਵਾਰਾ ਪਸ਼ੂ ਜਾਂ ਅਵਾਰਾ ਕੁੱਤੇ ਜਿਹੜੇ ਇਦਾਂ ਦੇ ਹੈਗੇ ਨੇਗੇ, ਇਹਨਾਂ ਨੂੰ ਪ੍ਰਸ਼ਾਸਨ ਜਿਹੜਾ ਤੁਰੰਤ ਇਹਨਾਂ ਨੂੰ ਜਿਹੜਾ ਉਸ ਜਗ੍ਹਾ ਤੋਂ ਸ਼ਹਿਰ ਦੇ ਵਿੱਚੋਂ ਹਟਾ ਕੇ ਇਹਨੂੰ ਕਿਸੇ ਜਗ੍ਹਾ ਦੇ ਉੱਪਰ ਜਾਂ ਕੋਈ ਜਿਸ ਤਰ੍ਹਾਂ ਗੱਲ ਕਰੀ ਜਿਹੜੇ ਅਵਾਰਾ ਪਸ਼ੂਆਂ ਦੀ ਗੱਲ ਹੈ, ਉਹਨਾਂ ਲਈ ਗਊਸ਼ਾਲਾ ਬਣੀਆਂ ਹੋਈਆਂ ਨੇਗੀਆਂ, ਪਰ ਜਿਹੜੇ ਅਵਾਰਾ ਕੁੱਤੇ ਨੇ ਇਹਨਾਂ ਦੇ ਲਈ ਵੀ ਬੇਸ਼ੱਕ ਦਰਵੇਸ਼ ਆਸ਼ਰਮ ਖੋਲਣ, ਕੋਈ ਐਦਾਂ ਦੇ ਜਿਹੜਾ ਬਣਾ ਕੇ ਇਹ ਨਗਰ ਕੌਂਸਲ ਨੂੰ, ਪ੍ਰਸ਼ਾਸਨ ਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਪਰ ਉਹ ਬਿਲਕੁਲ ਰੱਤਾ ਭਰ ਵੀ ਕੋਈ ਧਿਆਨ ਨਹੀਂ ਦਿੰਦੇ। ਜਿਹੜੀ ਅੱਜ ਸਵੇਰ ਦੀ ਜਿਹੜੀ ਘਟਨਾ ਹੈ, ਅਨੀਤਾ ਰਾਣੀ ਜੋ ਮੇਰੇ ਵਾਰਡ ਦੇ ਵਿੱਚ ਰਹਿੰਦੇ ਨੇਗੇ, ਬੜੇ ਆਰਥਿਕ ਤੌਰ ਤੇ ਬੜੇ ਗਰੀਬ ਪਰਿਵਾਰ ਦੇ ਨਾਲ ਜਿਹੜਾ ਇਹ ਸੰਬੰਧਿਤ ਨੇ। ਅੱਜ ਸਵੇਰੇ ਇਹ ਰੂਟੀਨ ਦੇ ਵਿੱਚ ਜਿਹੜੇ ਘਰਾਂ ਦੇ ਵਿੱਚ ਕੰਮ ਕਰਨ ਜਾਂਦੇ ਸੀਗੇ, ਉਸੇ ਲੜੀ ਦੇ ਤਹਿਤ ਅੱਜ ਇਹ ਘਰਾਂ ਦੇ ਅੰਦਰ ਜਿਹੜਾ ਕੰਮ ਕਰਨ ਜਾ ਰਹੇ ਸੀਗੇ, ਤਾਂ ਸਵੇਰੇ ਕੋਈ 6:30 7 ਦੀ ਗੱਲ ਹੈਗੀ, ਸਵੇਰੇ ਇਹਨਾਂ ਨੂੰ ਅਵਾਰਾ ਕੁੱਤਿਆਂ ਨੇ ਉੱਥੇ ਘੇਰ ਕੇ ਬੁਰੀ ਤਰ੍ਹਾਂ ਮੈਂ ਸਮਝਦਾ ਕਿ ਜਿਹੜਾ ਇਹਨੂੰ ਕੱਟਿਆ। ਬੜੀ ਤਰਸਯੋਗ ਜਿਹੜੀ ਹਾਲਤ ਬਣੀ ਹੋਈ ਕਿ ਤੁਸੀਂ ਦੇਖਿਆ ਕਿੱਦਾਂ ਤੜਫ ਰਹੇ ਨੇਗੇ, ਬੜੇ ਸਾਰੀ ਬਾਡੀ ਦੇ ਉੱਪਰ ਇਹਨਾਂ ਦੇ ਜ਼ਖਮ ਨੇ, ਸਾਰੀ ਬਾਡੀ ਦੇ ਉੱਪਰ ਜਿਹੜਾ ਅਵਾਰਾ ਕੁੱਤਿਆਂ ਨੇ ਜਿਹੜਾ ਇਹਨੂੰ ਵੱਢਿਆ ਗਿਆ ਹੈਗਾ। ਜੇਕਰ ਉੱਥੋਂ ਜਿਹੜੇ ਲੰਘਦੇ ਜਾਂ ਕੁਝ ਜਿਹੜੇ ਮੁਹੱਲੇ ਦੇ ਲੋਕ ਨੇ, ਜੇ ਇਹਨਾਂ ਨੂੰ ਨਾ ਛਡਾਉਂਦੇ ਤਾਂ ਇਹਨਾਂ ਨੂੰ ਉਹ ਮਤਲਬ ਇਹਨਾਂ ਨੇ ਜਾਨ ਤੋਂ ਇਹਨਾਂ ਨੂੰ ਖਤਮ ਕਰ ਦੇਣਾ ਸੀਗਾ।
ਹਾਂ, ਤਾਂ ਅਸੀਂ ਦੇਖ ਰਹੇ ਹਾਂ ਕਿ ਸੀਸੀਟੀਵੀ ਫੁਟੇਜ ਇੱਕ ਜੈਂਟਸ ਆਉਂਦੇ ਨੇ, ਉਹ ਕਿਤੇ ਉਹਨਾਂ ਕੁੱਤੇ ਨੂੰ ਭਜਾਉਣ ਚ ਕਾਮਯਾਬ ਹੁੰਦੇ, ਨਹੀਂ ਤਾਂ ਇਹ ਜਾਨ ਤੇ ਆ ਗਈ ਸੀ।
ਬਿਲਕੁਲ ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਦੀ ਜਾਨ ਇਕੱਲੀ ਇੱਕ ਦੀ ਗੱਲ ਨਹੀਂ ਹੈਗੀ। ਤੁਸੀਂ ਜਿਹੜੇ ਮਰਜ਼ੀ ਏਰੀਏ ਚਲੇ ਜਾਓ, ਇਕੱਲੇ ਪ੍ਰੇਮ ਬਸਤੀ ਨਹੀਂ, ਸੁੰਦਰ ਬਸਤੀ ਚਲੇ ਜਾਓ, ਘੁਮਿਆਰ ਬਸਤੀ ਚਲੇ ਜਾਓ, ਮੁਬਾਰਕ ਮਹਿਲ ਚਲੇ ਜਾਓ, ਬਨਾਸਰ ਬਾਗ ਚਲੇ ਜਾਓ, ਇੱਥੋਂ ਤੱਕ ਕਿ ਹਸਪਤਾਲ ਦੇ ਅੰਦਰ ਵੀ ਅਵਾਰਾ ਕੁੱਤਿਆਂ ਦੇ ਜਿਹੜੇ ਬੇਸ਼ੁਮਾਰ ਜਿਹੜੇ ਅਵਾਰਾ ਕੁੱਤੇ ਘੁੰਮ ਰਹੇ ਨੇ। ਨਗਰ ਕੌਂਸਲ ਬਿਲਕੁਲ ਰੱਤਾ ਭਰ ਕੋਈ ਧਿਆਨ ਨਹੀਂ ਦੇ ਰਹੀ, ਜ਼ਿਲ੍ਹਾ ਪ੍ਰਸ਼ਾਸਨ ਦਾ ਬਿਲਕੁਲ ਵੀ ਕੋਈ ਧਿਆਨ ਨਹੀਂ। ਮੈਨੂੰ ਐਦਾਂ ਮਹਿਸੂਸ ਹੋ ਰਿਹਾ ਕਿ ਨਗਰ ਕੌਂਸਲ ਜਿਹੜੀ ਹੈਗੀ ਹੈ ਕੋਈ ਵੱਡੀ ਘਟਨਾ ਜਿਹੜੀ ਘਟਣ ਦੇ ਇੰਤਜ਼ਾਰ ਕਰ ਰਹੀ ਹੈ, ਤਾਂ ਕਿ ਕੋਈ ਜੇ ਕੁਝ ਲੋਕਾਂ ਦੀ ਜਿਹੜੀ ਜਾਨ ਜਾਵੇ ਤਾਂ ਉਸ ਤੋਂ ਬਾਅਦ ਜਿਹੜੀ ਨਗਰ ਕੌਂਸਲ ਦੇ ਵੱਲ ਕੋਈ ਧਿਆਨ ਦੇਵੇ। ਅਸੀਂ ਡਿਮਾਂਡ ਕਰਦੇ ਹਾਂ ਕਿ ਨਗਰ ਕੌਂਸਲ ਦੇ ਖਿਲਾਫ ਤੁਰੰਤ ਜਿਹੜਾ ਐਕਸ਼ਨ ਲੈ ਕੇ ਉਹਨਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ। ਇਸ ਪਰਿਵਾਰ ਦਾ ਸਾਰਾ ਇਲਾਜ ਜਿਹੜਾ ਮੁਫਤ ਹੋਣਾ ਚਾਹੀਦਾ ਉਸ ਦੇ ਨਾਲ ਹੀ, ਕਿਉਂਕਿ ਇਹ ਕਰੀਬ 3-4 ਮਹੀਨੇ ਕੰਮ ਨਹੀਂ ਕਰ ਸਕਦੀ। ਇਹੀ ਜਿਹੜੀ ਲੇਡੀ ਸੀਗੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ ਸੀ, ਤਾਂ ਸਰਕਾਰ ਨੂੰ ਇਹਨਾਂ ਦਾ ਜਿਹੜਾ ਆਰਥਿਕ ਤੌਰ ਤੇ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਜੀ, ਧੰਨਵਾਦ। ਇਹ ਸਨ ਸਾਡੇ ਨਾਲ ਦਰਸ਼ਨ ਕਾਂਗੜ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਇਹ ਇਹਨਾਂ ਦੇ ਵਾਰਡ ਦੇ ਨੇ, ਸੁੰਦਰ ਬਸਤੀ ਵਿੱਚ ਰਹਿੰਦੇ ਆ, ਪ੍ਰੇਮ ਬਸਤੀ ਵਿੱਚ ਇਹ ਕੰਮ ਕਰਨ ਜਾਂਦੇ ਆ। ਉਸ ਉਪਰੰਤ ਹੀ ਜਿਹੜੇ ਅਵਾਰਾ ਕੁੱਤਿਆਂ ਦਾ ਜਿਹੜਾ ਕਹਿਰ ਸੀ ਇਹਨਾਂ ਤੇ ਢਾਇਆ ਜਾਂਦਾ ਹੈ। ਇਹਨਾਂ ਸੀਸੀਟੀਵੀ ਫੁਟੇਜ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੰਜ ਛੇ ਕੁੱਤੇ ਆਉਂਦੇ, ਇਹਨਾਂ ਨੂੰ ਘੇਰ ਲੈਂਦੇ ਆ। ਇਹਨਾਂ ਦਾ ਆਖਣਾ ਹੈ ਕਿ ਜੇ ਮੇਰੇ ਹੱਥ 'ਚ ਡੋਲੂ ਨਾ ਹੁੰਦਾ ਤਾਂ ਸ਼ਾਇਦ ਮੇਰੀ ਜਾਨ ਵੀ ਲੈ ਸਕਦੇ ਸੀ। ਇਸ ਸੰਬੰਧ ਵਿੱਚ ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲ ਕਰਦੇ।
ਡਾਕਟਰ ਹੀ ਹੈ।
ਇਹ ਡੌਗਸ ਨੇ ਜੋ ਲੇਡੀਜ਼ ਨੂੰ ਦੱਸਿਆ ਕਿ ਕਿੰਨੇ ਕੁ ਉਹਦੇ ਕੱਟ ਰਹੇ, ਕਿੰਨੇ ਕੁ ਇੰਜਰੀ ਹੈ?
ਹਾਂਜੀ। ਉਹਨਾਂ ਦੇ ਇੱਕ ਤਾਂ ਰਾਈਟ ਸ਼ਿਨ ਤੇ ਨੇਗੇ, ਠੀਕ ਹੈ, ਇੱਕ ਤਾਂ ਰਾਈਟ ਐਗਜ਼ੀਲਾ ਤੇ ਨੇਗੇ ਤੇ ਰਾਈਟ ਅਪਰ ਸ਼ਿਨ ਹੈ, ਥਾਈ ਤੇ ਵੀ ਨੇ, ਸ਼ੋਲਡਰ ਤੇ ਵੀ ਹੈ, ਮਲਟੀਪਲ ਜਗ੍ਹਾ ਤੇ ਨੇ ਬਾਡੀ ਤੇ।
ਕੋਈ ਜ਼ਿਆਦਾ ਉਹ ਤਾਂ ਨਹੀਂ ਕਿ
ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਪੇਸ਼ੈਂਟ ਨੂੰ ਤੇ ਇਲਾਜ ਉਹਨਾਂ ਦਾ ਚੱਲ ਰਿਹਾ ਹਸਪੀਟਲ।
ਕੀ ਇਲਾਜ ਇੱਥੇ ਸੰਭਵ ਹੈ ਜਾਂ ਰੈਫਰ ਕਰਨਾ ਪਵੇਗਾ?
ਹਾਂਜੀ, ਇੱਥੇ ਹੀ ਚੱਲ ਰਿਹਾ ਇਲਾਜ ਤੇ ਸਪੈਸ਼ਲਿਸਟ ਆ ਕੇ ਦੇਖ ਚੁੱਕੇ ਨੇਗੇ ਤੇ ਪੇਸ਼ੈਂਟ ਸਟੇਬਲ ਹੈ।
ਇਸ ਸੰਬੰਧ ਦੇ ਵਿੱਚ ਜਦੋਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਜ਼ਖਮ ਨੇ ਜ਼ਰੂਰ ਗਹਿਰੇ ਨੇ, ਪਰ ਉਸ ਦਾ ਇਲਾਜ ਜਿਹੜਾ ਸੰਗਰੂਰ ਹਸਪੀਟਲ ਦੇ ਵਿੱਚ ਹੀ ਹੋ ਜਾਵੇਗਾ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।